ਦੋ ਹਜ਼ਾਰ ਚੌਵੀ ਚੜ੍ਹਨ ਵਾਲਾ ਹੈ ਤੇ ਉਹਦੇ ਨਾਲ ਹੀ ਹਰ ਕੋਈ ਆਪੋ ਆਪ ਦਾ ਨਵਾਂ ਸਾਲ ਸੈਲੀਬ੍ਰੇਟ ਕਰਨ ਜਾਂ ਤਾਂ ਸ਼ਿਮਲੇ, ਕੁੱਲੂ, ਮਨਾਲੀ ਜਾਂ ਕਿਤੇ ਹੋਰ ਜਾਂਦਾ ਹੈ, ਪਰ ਇਸ ਨਵੇਂ ਸਾਲ ਦੇ ਆਗਾਜ਼ ਤੇ ਜਿਹੜਾ ਆ ਮਾਂ ਨੈਣਾਂ ਦੇਵੀ ਦੇ ਸ਼ਰਧਾਲੂ ਜਿਹੜੇ ਆ ਉੱਥੇ ਜਾ ਕੇ ਨਾਲੇ ਸੇਵਾ ਕਰਦੇ ਤੇ ਨਾਲ ਲੰਗਰ ਛਕਾਉਂਦੇ ਆ। ਉਹ ਇੱਕ ਵਾਰ ਉਹਨਾਂ ਨਾਲ ਗੱਲ ਵੀ ਕਰਦੇ ਆ।
ਮਾਤਾ ਰਾਣੀ ਦੀ ਕਿਰਪਾ ਰਹਿੰਦੀ ਹੈ ਜੀ, ਬਸ ਆਏ ਸਾਲ ਅਸੀਂ ਉੱਥੇ ਛੇਵਾਂ ਲੰਗਰ ਸਾਡਾ ਜੀ, ਉੱਥੇ ਜਾਂਦੇ ਹਾਂ ਨੈਣਾਂ ਦੇਵੀ ਜੀ, ਉੱਥੇ ਲੰਗਰ ਲਾਉਣ ਜਾਂਦੇ ਹਾਂ ਜੀ।
ਕਿੰਨੇ ਦਿਨਾਂ ਦਾ ਲੰਗਰ?
ਇਹ ਇਕੱਤੀ ਤੇ ਇੱਕ ਤਰੀਕ, ਇੱਕ ਤਰੀਕ ਸ਼ਾਮ ਤੱਕ, ਸ਼ਾਮ ਨੂੰ ਸਮਾਪਤੀ ਹੋਊਗੀ ਇਹਦੀ, ਦੋ ਦਿਨਾਂ ਦਾ ਜੀ।
ਇੱਥੋਂ ਲਗਭਗ ਡੇਢ ਸੌ ਕੁ ਭਗਤ ਸਾਡੇ ਨਾਲ ਜਾਂਦਾ ਜੀ ਸੇਵਾ ਦੇ ਵਾਸਤੇ, ਤੇ ਦੋ ਦਿਨ ਦਾ ਸਾਡਾ ਭੰਡਾਰਾ ਹੁੰਦਾ ਜੀ ਇਹ।
ਤੇ ਉੱਥੇ ਹੋਰ ਵੀ ਕਾਫੀ ਹੁੰਦੇ ਆ ਸੰਗਤਾਂ ਜਾਂ ਇੱਥੋਂ ਸਰਦੂਲਗੜ੍ਹ?
ਨਹੀਂ, ਉੱਥੇ ਕਾਫੀ ਸੰਗਤ ਹੁੰਦੀ ਹੈ ਸਾਡੇ ਕੋਲ ਜੀ, ਰਸਤੇ ਦੇ ਵਿੱਚ ਸੰਗਤ ਹਜੇ ਹੋਰ ਹੋਣੀ ਹੈ ਜੀ, ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਸਿਸਟਮ ਚੱਲਦਾ ਜੀ ਇਹ।
ਬਿਲਕੁਲ। ਹੋਰ ਵੀਰ ਖੜੇ, ਉਹਨਾਂ ਨਾਲ ਵੀ ਗੱਲ ਕਰਨੀ ਆ। ਵੀਰ ਜੀ ਅਸੀਂ ਕਿਵੇਂ ਵੇਖਦੇ ਹੋ ਇਹ ਜਿਹੜਾ ਉਪਰਾਲਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗ ਰਿਹਾ। ਸਭ ਤੋਂ ਵੱਧ ਮੈਂ ਇਹ ਕਹੂੰਗਾ ਵੀ ਜਿਹੜਾ ਕਿ ਸਰਦੂਲਗੜ੍ਹ ਦੇ ਦਾਨੀ ਸੱਜਣ ਨੇ ਸਹਿਯੋਗ ਦੇ ਕੇ ਕੋਈ ਮਹੀਨੇ ਦੋ ਮਹੀਨੇ ਤੋਂ ਕਦੇ ਕਿਤੇ ਲੰਗਰ ਲਵਾਤਾ, ਕਦੇ ਕਿਤੇ ਲਵਾਤਾ, ਸਭ ਤੋਂ ਵੱਧ ਦਾਨ ਪੁੰਨ ਕਰ ਰਹੇ ਨੇ।
ਇਹ ਕਿਸ ਸੰਸਥਾ ਵੱਲੋਂ?
ਬਸ ਯਾਰ ਦੋਸਤਾਂ ਦਾ ਗਰੁੱਪ ਹੈ ਜੀ ਸਾਡਾ, ਉਹਨਾਂ ਵੱਲੋਂ ਹੀ ਹੈ।
ਕੋਈ ਸੰਸਥਾ ਨਹੀਂ?
ਕੋਈ ਅਜੇ ਤੱਕ ਸੰਸਥਾ ਸੰਸਥਾ ਵੈਸੇ ਬਣਾਇਆ ਜੈ ਮਾਂ ਨੈਣਾ ਦੇਵੀ ਕਲੱਬ। ਅੱਗੇ ਤੋਂ ਪਰਮਾਤਮਾ ਮਾਤਾ ਰਾਣੀ ਦੀ ਕਿਰਪਾ ਕਰੇ, ਇਹਨੂੰ ਵਧਾਵਾਂਗੇ, ਤੀਹ ਇਕੱਤੀ ਇੱਕ ਦਾ ਕਰਿਆ ਕਰਾਂਗੇ, ਤਿੰਨ ਦਿਨ ਲਾਇਆ ਕਰਾਂਗੇ ਲੰਗਰ।
ਬਿਲਕੁਲ ਬਿਲਕੁਲ। ਇਹਨਾਂ ਦੇ ਨਾਲ ਹੀ ਅਗਰਵਾਲ ਸਭਾ ਦੇ ਪ੍ਰਧਾਨ ਸਾਹਿਬ ਖੜੇ ਉਹਨਾਂ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖ ਰਹੇ ਹੋ ਇਸ ਉਪਰਾਲੇ?
ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਦੇਖੋ ਇਹ ਇੱਕ ਸੇਵਾ ਕਰਕੇ ਨਵਾਂ ਸਾਲ ਮਨਾਉਂਦੇ ਨੇ। ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਇਹ ਲੰਗਰ ਭੇਜਿਆ ਜਾਂਦਾ, ਇਹ ਕਿ ਛੇਵਾਂ ਲੰਗਰ ਹੈ ਇਹ ਇਹਨਾਂ ਦਾ, ਤੇ ਉੱਥੇ ਪੂਰੀ ਵਾਲਿਆਂ ਧਰਮਸ਼ਾਲਾ ਵਿਖੇ ਲਾਇਆ ਜਾਂਦਾ ਹੈ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਸਾਡੇ ਏਰੀਏ ਦੇ ਵਿੱਚ ਹੋਰ ਜਾਂਦੇ ਨੇ ਉਹ ਵੀ ਇਹਨਾਂ ਕੋਲੇ ਰੁਕਣ ਪੂਰੀ ਵਾਲਿਆਂ ਧਰਮਸ਼ਾਲਾ 'ਚ ਤੇ ਲੰਗਰ ਦੀ ਸੇਵਾ ਕਰਨ ਵੱਧ ਤੋਂ ਵੱਧ। ਜਿਵੇਂ ਇਹਨਾਂ ਨੇ ਦੱਸਿਆ ਵੀ ਡੇਢ ਸੌ ਦੇ ਲਗਭਗ ਸ਼ਰਧਾਲੂ ਇਹਨਾਂ ਨਾਲ ਜਾਂਦਾ ਲੰਗਰ ਦੀ ਸੇਵਾ ਕਰਨ। ਉੱਥੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਹੈ ਸੰਗਤ ਉੱਥੇ ਲੰਗਰ ਛਕਦੀ ਹੈ, ਤੇ ਇਹ ਬਹੁਤ ਵਧੀਆ ਜਿਹੜੇ ਮੁੰਡੇ ਆ ਵਧਾਈ ਦੇ ਪਾਤਰ ਨੇ। ਜੈ ਮਾਂ ਦੇਵ ਨੈਣਾ ਦੇਵੀ ਲੰਗਰ ਕਮੇਟੀ ਦੇ ਜਿਹੜੇ ਹੈਗੇ ਆ ਵਰਕਰ ਹੈ, ਇਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਨਵੇਂ ਸਾਲ ਦੀ, ਤੇ ਕਾਮਨਾ ਕਰਦੇ ਹਾਂ ਵੀ ਜਿਹੜੇ ਲੰਗਰ ਲਾਉਣ ਇਹ ਬਹੁਤ ਵਧੀਆ ਰਵੇ ਤੇ ਸਕਸੈਸਫੁਲ ਰਵੇ ਇਹਨਾਂ।
ਬਿਲਕੁਲ। ਇਹਦੇ ਨਾਲ ਹੀ ਡਾਕਟਰ ਪ੍ਰਮੋਦ ਜੀ ਖੜੇ ਆ, ਇੱਕ ਵਾਰੀ ਗੱਲ ਕਰਾਂਗੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ। ਬਹੁਤ ਹੀ ਵਧੀਆ ਲੱਗਦਾ ਤੇ ਹਰੇਕ ਦਾ ਦੇਖੋ ਆਪੋ ਆਪਣਾ ਵਿਚਾਰ ਹੁੰਦਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕੋਈ ਕਿਸ ਤਰ੍ਹਾਂ ਸੈਲੀਬ੍ਰੇਟ ਕਰਦਾ, ਤੇ ਮੈਨੂੰ ਇਸ ਦੇ ਵਿੱਚ ਜ਼ਿਆਦਾ ਵੱਧ ਖੁਸ਼ੀ ਹੈ ਵੀ ਆਪਾਂ ਧਾਰਮਿਕ ਸਥਾਨ 'ਤੇ ਇੱਕ ਲੰਗਰ ਲਾ ਕੇ ਇਹਨੂੰ ਸੈਲੀਬ੍ਰੇਟ ਕਰਦੇ ਹਾਂ, ਤੇ ਮੈਂ ਇਹਨੂੰ ਜ਼ਿਆਦਾ ਵਧੀਆ ਮੰਨਦਾ, ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਅਸੀਂ ਆਪਦੇ ਦਰਸ਼ਕਾਂ ਨੂੰ ਵੀ ਇਹ ਬੇਨਤੀ ਵੀ ਕਰਦੇ ਹਾਂ ਕਿ ਐਵੇਂ ਦਾ ਕੋਈ ਧਾਰਮਿਕ ਅਸਥਾਨ ਤੇ ਲੰਗਰ ਦੀ ਸੇਵਾ ਜਾਂ ਕੋਈ ਚੰਗਾ ਕੰਮ ਕਰਕੇ ਜਿਹੜਾ ਨਵੇਂ ਸਾਲ ਦਾ ਆਪਾਂ ਵੀ ਆਗਾਜ਼ ਕਰੀਏ। ਤੇ ਆਓ ਇਸ ਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੋ, NTV Punjabi.